ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਪਹੁੰਚੇ ਅੱਜ ਬਰਨਾਲਾ ਟਰੈਕਟਰ ਮੰਡੀ ਤੇ, ਉੱਨੀ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ, ਦਿਨ ਸੋਮਵਾਰ, ਟਰੈਕਟਰ ਮੰਡੀ ਬਰਨਾਲਾ। ਅਸੀਂ ਤੁਹਾਨੂੰ ਟਰੈਕਟਰਾਂ ਦੇ ਮਾਡਲ ਅਤੇ ਭਾਅ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਜਿਹੜੇ ਵੀ ਚੈਨਲ ਤੇ ਨਵੇਂ ਜੁੜੇ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ।
ਲਓ ਬਈ, ਤੁਹਾਨੂੰ ਸਵਰਾਜ ਅੱਠ ਸੌ ਪਚਵੰਜਾ F E five star, reverse P T O, power steering, hood ਵਾਲੀ ਛਾਤੀ ਲੱਗੀ ਹੋਈ ਆ ਬਈ। ਟਾਇਰ ਚਾਰੇ ਬਿਲਕੁਲ ਨਵੇਂ ਨੇ। ਸਾਈਡ ਗੇਅਰ ਹੈ, ਡਬਲ ਡਿਸਟ੍ਰੀਬਿਊਟਰ ਹੈ। ਪੰਜਾਬ ਨੰਬਰ ਟਰੈਕਟਰ ਆ ਬਈ। ਚੌਵੀ ਮਾਡਲ ਹੈ ਇਹ ਬਈ। ਸੱਤ ਲੱਖ ਅਠਾਨਵੇਂ ਹਜ਼ਾਰ ਇਹਦਾ ਪ੍ਰਾਈਸ ਹੈ। ਬਰਨਾਲਾ ਟਰੈਕਟਰ ਮੰਡੀ ਦੇ ਟਰੈਕਟਰ ਨੇ ਬਈ, ਸੀਰੇ ਸੰਘੇੜੇ ਵਾਲੇ ਦੇ। ਤੁਹਾਨੂੰ ਮੋਬਾਈਲ ਨੰਬਰ ਵੀ ਦੱਸਾਂ। ਨਾਲ ਖੜਾ ਬਈ ਜੌਂਡੀਅਰ ਪੰਜਾਹ ਪੰਜਾਹ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਵੀਰੇ, ਟਰੈਕਟਰ ਬਿਲਕੁਲ ਸਾਫ਼। ਪਿਛਲੇ ਟਾਇਰ ਬਿਲਕੁਲ ਨਵੇਂ, ਮੂਹਰਲੇ ਹੈਗੇ ਨੇ ਕਿ ਅੱਸੀ ਪੈਸੇ। ਸਾਈਡ ਗੇਅਰ ਆ, ਹੈਵੀ ਬੰਪਰ ਲੱਗਿਆ ਹੋਇਆ ਹੈਗਾ। ਪੰਜਾਬ ਨੰਬਰ ਟਰੈਕਟਰ ਆ ਬਈ, ਉੱਨੀ ਮਾਡਲ ਹੈ। ਛੇ ਲੱਖ ਪੈਂਹਠ ਹਜ਼ਾਰ ਇਹਦਾ ਪ੍ਰਾਈਸ ਆ ਬਈ। ਨਾਲ ਖੜਾ ਜੀ ਬਵੰਜਾ ਦਸ ਜੌਂਡੀਅਰ ਜੀ, side gear, power steering, gear pro। Tyre ਚਾਰੇ ਬਿਲਕੁਲ ਨਵੇਂ ਨੇ, ਸੀਐਟ ਦੇ ਟਾਇਰ ਨੇ ਬਈ। ਹੈਵੀ ਬੰਪਰ ਲੱਗਿਆ ਹੋਇਆ। ਟੌਪ ਮਾਡਲ ਹੈ, ਬਾਈ ਮਾਡਲ, ਸੱਤ ਲੱਖ ਪਝੱਤਰ ਹਜ਼ਾਰ ਰੇਟ ਆ ਬਈ। ਪੰਜਾਬ ਨੰਬਰ ਆ ਪੀਬੀ ਤੀਹ। ਬਾਈ ਮਾਡਲ, ਸੱਤ ਲੱਖ ਪਝੱਤਰ ਹਜ਼ਾਰ ਰੇਟ ਆ ਬਈ ਇਹਦਾ। ਨਾਲ ਖੜਾ ਨੇਗਾ ਸੱਠ ਪਚਵੰਜਾ farm track T twenty super max, side gear, power steering, heavy bumper ਲੱਗਿਆ ਹੋਇਆ। ਟਾਇਰ ਚਾਰੇ ਬਿਲਕੁਲ ਨਵੇਂ ਅੰਦਰੇ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਹੈਗਾ। ਕਲਾਸਿਕ, ਇਹ ਅਠਾਰਾਂ ਮਾਡਲ ਆ, ਇਹਦਾ ਪੰਜ ਲੱਖ ਪਚਾਨਵੇਂ ਹਜ਼ਾਰ ਪ੍ਰਾਈਜ਼ ਆ ਬਈ। ਨਾਲ ਖੜਾ ਤਰਵੰਜਾ ਦਸ ਜੌਂਡੀਅਰ। ਟਾਇਰ ਇਹਦੇ ਹੈਗੇ ਨੱਬੇ ਪੈਸੇ, ਹੈਵੀ ਬੰਪਰ ਲੱਗਿਆ ਹੋਇਆ ਹੈਗਾ। ਸਾਈਡ ਗੇਅਰ ਆ, ਪਾਵਰ ਸਟੀਅਰਿੰਗ ਹੈ। ਤਰਵੰਜਾ ਦਸ ਜੌਂਡੀਅਰ, ਇਹ ਹੈ ਸੋਲਾਂ ਮਾਡਲ, ਛੇ ਲੱਖ ਪੰਦਰਾਂ ਹਜ਼ਾਰ ਪ੍ਰਾਈਜ਼ ਆ ਬਈ ਇਹਦਾ। ਨਾਲ ਖੜਾ ਬਵੰਜਾ ਦਸ ਜੌਂਡੀਅਰ ਜੀ, side gear, power steering, heavy bumper ਲੱਗਿਆ ਹੋਇਆ ਹੈ। ਮੂਹਰਲੇ ਟਾਇਰ ਨੇ B K T ਦੇ ਜੀ, ਪਿਛਲੇ M R F ਦੇ ਨੇ। ਟਾਇਰ ਹੈਗੇ ਨੇ ਜੀ ਅੱਸੀ ਪੈਸੇ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਬਈ। ਇਹ ਵੀ ਟੌਪ ਮਾਡਲ ਹੈ, ਇਹ ਇੱਕੀ ਮਾਡਲ ਹੈ। ਸੱਤ ਲੱਖ ਪੈਂਤੀ ਹਜ਼ਾਰ ਇਹਦਾ ਪ੍ਰਾਈਜ਼ ਆ ਬਈ। ਬਰਨਾਲਾ ਟਰੈਕਟਰ ਮੰਡੀ ਦੇ ਟਰੈਕਟਰ ਨੇ ਬਾਈ, ਸੀਰਾ ਸੰਘੇੜਿਆਂ ਦੇ। ਨਾਲ ਖੜਾ ਪਚਾਨਵੇਂ ਸੌ ਮੈਸੀ ਫਰਗੂਸਨ, ਹੈਵੀ ਬੰਪਰ, ਤੇਰਾਂ ਟੈਂਕੀ ਵਾਲਾ ਬੰਪਰ ਆ ਬਈ। ਡੈਕ ਲੱਗਿਆ ਹੋਇਆ, ਸਾਈਡ ਗੇਅਰ, ਐਮ ਆਰ ਐਫ ਦੇ ਟਾਇਰ ਨੇ, ਪਾਵਰ ਸਟੀਅਰਿੰਗ ਆ ਬਈ।
ਡਬਲ ਡਿਸਟ੍ਰੀਬਿਊਟਰ ਹੈ, ਪਲਾਨੇਟਰੀ ਪਲੱਸ। ਇਹ ਆ ਸਤਾਰਾਂ ਮਾਡਲ, ਚਾਰ ਲੱਖ ਪਚਾਸੀ ਹਜ਼ਾਰ ਪ੍ਰਾਈਜ਼ ਆ ਬਈ। ਨਾਲ ਖੜਾ ਚੁਰੰਜਾ ਪੰਜ ਜੌਂਡੀਅਰ, ਹੁੱਡ ਵਾਲੀ ਛਾਤੀ ਲੱਗੀ ਹੋਈ ਆ, ਐਂਪ ਲੱਗਿਆ ਹੋਇਆ, power steering, side gear, heavy bumper, polo ਦੇ ਟਾਇਰ ਨੇ ਬਈ। ਟਾਇਰ ਚਾਰੇ ਬਿਲਕੁਲ, ਮੂਹਰਲੇ ਤਾਂ ਬਿਲਕੁਲ ਨਵੇਂ ਨੇ, ਪਿਛਲੇ ਟਾਇਰ ਹੈਗੇ ਨੇ ਪੰਜਾਹ ਪੈਸੇ। ਉੱਨੀ ਮਾਡਲ ਹੈ, ਸੱਤ ਲੱਖ ਪਚਵੰਜਾ ਹਜ਼ਾਰ ਬਈ ਪ੍ਰਾਈਜ਼ ਇਹਦਾ। ਨਾਲ ਖੜਾ ਸੋਨਾਲੀਕਾ D I ਸੱਤ ਸੌ ਪੰਜਾਹ ਸਿਕੰਦਰਾ, side gear, power steering, J K ਦੇ ਟਾਇਰ ਨੇ ਬਈ, ਮੂਹਰਲੇ ਮਗਰਾਟ ਵੀ ਲੱਗੇ ਹੋਏ ਨੇ, ਡਬਲ ਡਿਸਟ੍ਰੀਬਿਊਟਰ ਹੈ, ਪੰਜਾਬ ਨੰਬਰ ਟਰੈਕਟਰ ਹੈ ਇਹ ਪੀ ਬੀ ਜ਼ੀਰੋ ਤਿੰਨ। ਇਹ ਵੀ ਟੌਪ ਮਾਡਲ ਹੈ, ਅਠਾਰਾਂ ਮਾਡਲ, ਚਾਰ ਲੱਖ ਪਚਾਨਵੇਂ ਹਜ਼ਾਰ ਪ੍ਰਾਈਜ਼ ਆ ਬਈ ਇਹਦਾ। ਨਾਲ ਖੜਾ ਤਰਵੰਜਾ ਦਸ ਜੌਂਡੀਅਰ, ਤਰਵੰਜਾ, side gear, power steering, heavy bumper, J K ਦੇ ਇਹਦੇ ਟਾਇਰ ਵੀ ਜੇਕੇ ਦੇ ਨੇ, ਪਿਛਲੇ ਸੋਲਾਂ ਨੂੰ ਅਠਾਈ ਦੇ ਨੇ ਜੀ। ਪੰਜਾਬ ਨੰਬਰ ਆ ਬਈ, ਸੋਲਾਂ ਮਾਡਲ ਹੈ ਇਹ, ਪੰਜ ਲੱਖ ਪਚਾਨਵੇਂ ਹਜ਼ਾਰ ਪ੍ਰਾਈਜ਼ ਆ ਬਈ ਇਹਦਾ। ਨਾਲ ਖੜਾ ਬਈ ਫੋਰਡ ਛੱਤੀ ਸੌ, ਟਾਇਰ ਹੈਗੇ ਨੇ ਬਈ ਸੱਠ ਪੈਸੇ ਘੱਟ ਨੇ ਸੇ। ਫੋਰਡ ਛੱਤੀ ਸੌ, ਪੰਜਾਬ ਨੰਬਰ ਆ, ਪੀ ਬੀ ਤੇਰਾਂ, ਤਿਰਾਨਵੇਂ ਮਾਡਲ ਹੈ, ਇੱਕ ਲੱਖ ਅਠਾਨਵੇਂ ਹਜ਼ਾਰ ਬਈ ਪ੍ਰਾਈਜ਼ ਆ, ਡੈਕ ਲੱਗਿਆ ਹੋਇਆ। ਦੇਖੋ ਜੀ ਫੋਰਡ ਛੱਤੀ ਸੌ। ਨਾਲ ਖੜਾ ਬਈ ਅਰਜਨ, ਅਰਜਨ ਅਲਟਰਾ ਵਨ ਪੰਜ ਸੌ ਪਚਵੰਜਾ D I, power steering ਹੈ, ਸੈਂਟਰ ਗੇਅਰ, ਐਂਪ ਲੱਗਿਆ ਹੋਇਆ ਜੀ, ਛਤਰੀ। ਇਹ ਵੀ ਪੰਜਾਬ ਨੰਬਰ ਟਰੈਕਟਰ ਹੈ, ਟਾਇਰ ਚਾਰੇ ਬਿਲਕੁਲ ਨਵੇਂ ਨੇ, ਗਿਆਰਾਂ ਮਾਡਲ ਹੈ, ਤਿੰਨ ਲੱਖ ਪੈਂਹਠ ਹਜ਼ਾਰ ਬਈ ਪ੍ਰਾਈਜ਼ ਇਹਦਾ। ਇਹ ਸੀਰੇ ਸੰਘੇੜਿਆਂ ਦੇ ਟਰੈਕਟਰ ਬਈ। ਇਹਨਾਂ ਦਾ ਮੋਬਾਈਲ ਨੰਬਰ ਅਠਾਨਵੇਂ ਇੱਕ ਸੌ ਤਰਵੰਜਾ ਪਚਾਸੀ ਅੱਠ ਸੌ ਉਣਹੱਤਰ, ਅਠਾਨਵੇਂ ਇੱਕ ਸੌ ਬਵੰਜਾ ਪਚਾਸੀ ਅੱਠ ਸੌ ਉਣਹੱਤਰ, ਅਠਾਨਵੇਂ ਇੱਕ ਸੌ ਤਰਵੰਜਾ ਪਚਾਸੀ ਅੱਠ ਸੌ ਉਣਹੱਤਰ। ਸੀਰਾ ਸੰਘੇੜਿਆਂ ਵਾਲਾ, ਧਾਲੀਵਾਲ ਟਰੈਕਟਰ ਗੈਰੇਜ ਸੰਘੇੜਾ। ਤੇ ਨਾਲ ਖੜਾ ਬਈ ਸੋਨਾਲੀਕਾ ਸੱਤ ਸੌ ਚਾਲੀ, ਇੰਟਰਨੈਸ਼ਨਲ ਡੀ I ਸੱਤ ਸੌ ਚਾਲੀ, ਕੱਟਵੇਂ ਸੇ, ਮੂਹਰਲੇ ਟਾਇਰ ਘਸੇ ਹੋਏ ਨੇ, ਪਿਛਲੇ ਵੀ ਘਸੇ ਹੋਏ ਨੇ ਬਈ। ਇਹ ਨੜਿਨਵੇਂ ਮਾਡਲ ਟਰੈਕਟਰ ਆ, ਇਹਦਾ ਪ੍ਰਾਈਜ਼ ਆ ਇੱਕ ਲੱਖ ਸੱਠ ਹਜ਼ਾਰ। ਨਾਲ ਖੜਾ ਸੱਤ ਸੌ ਪੈਂਤੀ ਐਫ ਈ, ਸੱਤ ਸੌ ਪੈਂਤੀ ਐਫ ਈ ਸਵਰਾਜ, ਟਾਇਰ ਹੈਗੇ ਨੇ ਇਹਦੇ ਬਈ ਸੱਠ ਪੈਸੇ ਚਾਰੇ, centre gear, non power, Punjab number tractor ਆ ਬਈ ਇਹ। ਇਹ ਆ ਛਿਆਨਵੇਂ ਮਾਡਲ ਟਰੈਕਟਰ, ਇਹਦਾ ਪ੍ਰਾਈਜ਼ ਆ ਇੱਕ ਲੱਖ ਅੜਤਾਲੀ ਹਜ਼ਾਰ।
ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ three star, reverse P T O, power steering, center gear, double distributor ਹੈ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਬਈ, ਥ੍ਰੀ ਸਟਾਰ ਹੈ ਜੀ, ਪੰਜਾਬ ਨੰਬਰ ਹੈ, ਪੀ ਬੀ ਉੱਨੀ। ਇਹ ਹੈ ਜੀ ਦਸ ਮਾਡਲ, ਇਹ ਨੌਨ ਪਾਵਰ ਆ ਬਈ, ਕੱਟਵੇਂ ਹਿੱਸੇ 'ਚ। ਦਸ ਮਾਡਲ ਹੈ, ਤਿੰਨ ਲੱਖ ਪਚਾਨਵੇਂ ਹਜ਼ਾਰ ਬਈ ਪ੍ਰਾਈਜ਼ ਹੈ ਇਹਦਾ। ਚੌਦਾਂ ਚੌਦਾਂ ਨੌ ਅਠਾਈ ਦੇ ਪਿਛਲੇ ਟਾਇਰ ਨੇ, ਮੂਹਰਲੇ ਨੇ ਸੱਤ ਪੰਜਾਹ ਛੇ ਸੌ ਸੋਲਾਂ ਦੇ ਜੀ। ਦਸ ਮਾਡਲ ਆ, ਤਿੰਨ ਲੱਖ ਪਚਾਨਵੇਂ ਹਜ਼ਾਰ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਪ੍ਰੀਤ ਸੱਠ ਉਣੰਜਾ ਜੀ, ਪਾਵਰ ਸਟੀਅਰਿੰਗ, ਸੈਂਟਰ ਗੇਅਰ, ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ, ਬੀਕੇਟੀ ਦੇ ਟਾਇਰ ਨੇ ਜੀ। ਇੱਕੀ ਮਾਡਲ ਹੈ, ਥ੍ਰੀ ਸਪੀਡ, ਇੱਕੀ ਮਾਡਲ, ਚਾਰ ਲੱਖ ਪਝੱਤਰ ਹਜ਼ਾਰ ਪ੍ਰਾਈਜ਼ ਹੈ, ਡਬਲ ਡਿਸਟ੍ਰੀਬਿਊਟਰ ਹੈ, ਪ੍ਰੀਤ ਸੱਠ ਉਣੰਜਾ ਜੀ। ਨਾਲ ਖੜਾ ਸੋਨਾਲੀਕਾ ਡੀ I ਸੱਠ ਜੀ, power steering, side gear, double distributor ਜੀ। ਟਾਇਰ ਪਿਛਲੇ ਸੋਲਾਂ ਨੌ ਅਠਾਈ ਦੇ ਨੇ, ਮੂਹਰਲੇ ਸੱਤ ਪੰਜਾਹ ਸੋਲਾਂ ਦੇ ਨੇ ਜੀ। ਦਸ ਮਾਡਲ ਹੈ ਜੀ, ਚਾਰ ਲੱਖ ਦਸ ਹਜ਼ਾਰ ਪ੍ਰਾਈਜ਼ ਹੈ ਇਹਦਾ।
ਲਓ ਬਈ, ਤੁਹਾਨੂੰ ਔਲਖ ਟਰੈਕਟਰਾਂ ਨਾਲ ਦਿਖਾਉਣੇ ਜੀ। ਦੇਖੋ ਜੀ, ਪ੍ਰੀਤ ਟਰੈਕਟਰ ਛੇ ਸੌ ਉਣੰਜਾ ਜੀ, ਸੋਲਾਂ ਟਾਇਰ ਨੇ ਜੀ, ਟਾਇਰ ਹੈਗੇ ਨੇ ਪੰਜਾਹ ਪੈਸੇ। ਮੂਹਰਲੇ ਸੱਤ ਪੰਜਾਹ ਸੋਲਾਂ ਦੇ ਨੇ ਜੀ। Center gear, power steering, double distributor ਲੱਗਿਆ ਹੋਇਆ ਜੀ। ਵੀਹ ਮਾਡਲ ਟਰੈਕਟਰ ਹੈ ਜੀ ਇਹ, ਪੰਜਾਬ ਨੰਬਰ ਹੈ, ਚਾਰ ਲੱਖ ਤੀਹ ਹਜ਼ਾਰ ਰੇਟ ਹੈ ਜੀ। ਬਰਨਾਲਾ ਟਰੈਕਟਰ ਮੰਡੀ ਟਰੈਕਟਰ ਹੈ ਜੀ ਇਹ, ਔਲਖ ਟਰੈਕਟਰਾਂ ਦਾ ਜੀ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਜੀ, three star, reverse P T O, power steering, center gear, double distributor। Tyre ਹੈਗੇ ਨੇ ਜੀ ਪਿਛਲੇ ਪੰਜਾਹ ਪੈਸੇ ਜੀ, ਮੂਹਰਲੇ ਸੱਤਰ ਪੈਸੇ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਮੂਹਰੇ ਬੰਪਰ ਤੇ ਟੈਂਕੀ ਲੱਗੀ ਹੋਈ ਹੈ ਜੀ। ਤੇਰਾਂ ਮਾਡਲ ਟਰੈਕਟਰ ਹੈ ਜੀ ਇਹ, ਚਾਰ ਲੱਖ ਪੈਂਤੀ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੌਂਡੀਅਰ ਤਰਵੰਜਾ ਦਸ ਜੀ, ਫੋਰ ਬਾਈ ਫੋਰ ਜੀ। ਪਿਛਲੇ ਟਾਇਰ ਸੋਲਾਂ ਦੇ ਨੇ ਜੀ, ਮੂਹਰਲੇ ਨੇ ਜੀ ਨੌ ਪੰਜ ਚੌਵੀ ਦੇ, ਹੈਵੀ ਬੰਪਰ ਹੈ ਜੀ। ਤਰਵੰਜਾ ਦਸ ਜੌਂਡੀਅਰ ਜੀ, ਔਲਖ ਟਰੈਕਟਰ ਜਾਂਦਾ ਜੀ। ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਜੀ। ਅੱਠ ਮਾਡਲ ਟਰੈਕਟਰ, ਅਠਾਰਾਂ ਮਾਡਲ ਟਰੈਕਟਰ ਹੈ ਜੀ ਇਹ, ਅੱਠ ਲੱਖ ਪੱਚੀ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ।
ਨਾਲ ਖੜਾ ਜੀ ਅਰਜਨ ਨੋਵੋ ਛੇ ਸੌ ਪੰਜ D I Mahindra ਜੀ। Side gear, power steering, double distributor ਲੱਗਿਆ ਹੋਇਆ ਜੀ। ਟਾਇਰ ਚਾਰੇ ਨਵੇਂ ਨੇ ਜੀ। ਹੈਵੀ ਬੰਪਰ ਲੱਗਿਆ ਹੋਇਆ ਜੀ। ਸਤਾਰਾਂ ਮਾਡਲ ਟਰੈਕਟਰ ਹੈ ਜੀ ਇਹ। ਪੰਜ ਲੱਖ ਨੱਬੇ ਹਜ਼ਾਰ ਇਹਦਾ ਪ੍ਰਾਈਸ ਹੈ ਜੀ। ਔਲਖ ਟਰੈਕਟਰ ਹੈ, ਬਲਜੀਤ ਸਿੰਘ ਅਤੇ ਸੁਖਵਿੰਦਰ ਸਿੰਘ ਦੇ ਟਰੈਕਟਰ ਨੇ ਜੀ ਇਹ। ਉਹਨਾਂ ਦਾ ਮੋਬਾਈਲ ਨੰਬਰ ਵੀ ਬੋਲਾਂਗੇ ਜੀ। ਨਾਲ ਖੜਾ ਕੁਬੋਟਾ ਜੀ। ਨਾਲ ਖੜਾ ਕੁਬੋਟਾ, ਪਾਵਰ ਸਟੀਅਰਿੰਗ ਹੈ ਜੀ। ਸਾਈਡ ਗੇਅਰ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਹੈਵੀ ਬੰਪਰ ਹੈ ਜੀ। ਡਬਲ ਪੀਟੀਓ ਜੀ, ਡਬਲ ਕਲੱਚ, ਸੱਤ ਮੈਸੀ, ਜਾਪਾਨ ਦਾ ਬਣਿਆ ਹੋਇਆ ਟਰੈਕਟਰ ਹੈ ਜੀ ਇਹ। ਔਲਖ ਟਰੈਕਟਰਾਂ ਦੇ ਖੜਾ ਜੀ ਬਰਨਾਲਾ ਟਰੈਕਟਰ ਮੰਡੀ 'ਚ। ਵੀਹ ਮਾਡਲ ਹੈ, ਚਾਰ ਲੱਖ ਪਚਾਸੀ ਹਜ਼ਾਰ ਪ੍ਰਾਈਜ਼ ਹੈ ਜੀ। ਨਾਲ ਖੜਾ ਛੱਤੀ ਤੀਹ ਨਿਊ ਹਾਲੈਂਡ ਜੀ ਪਲੱਸ, ਛੱਤੀ ਤੀਹ New Holland plus, heavy bumper ਲੱਗਿਆ ਹੋਇਆ ਜੀ। ਹੁੱਡ ਵਾਲੀ ਛਾਤੀ ਲੱਗੀ ਹੋਈ ਹੈ, ਐਂਪ ਲੱਗਿਆ ਹੋਇਆ ਜੀ। ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਹੈ ਜੀ। ਛੱਤੀ ਤੀਹ ਨਿਊ ਹਾਲੈਂਡ ਜੀ। ਟਾਇਰ ਚਾਰੇ ਨਵੇਂ ਨੇ ਜੀ। ਸਤਾਰਾਂ ਮਾਡਲ ਹੈ, ਛੇ ਲੱਖ ਪਝੱਤਰ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਮਹਿੰਦਰਾ ਯੂਵੋ ਟੱਚ ਪੰਜ ਸੌ ਪਚਾਸੀ ਡੀ I ਜੀ, four by four, side gear ਜੀ। ਟਾਇਰ ਚਾਰੇ ਨਵੇਂ ਨੇ ਜੀ। ਫੋਰ ਬਾਈ ਫੋਰ ਜੀ, ਪੰਜ ਸੌ ਪਚਾਸੀ ਡੀ I Mahindra ਜੀ। ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਤੇਈ ਮਾਡਲ ਹੈ, ਸੱਤ ਲੱਖ ਚਾਲੀ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਚੁਰੰਜਾ ਪੰਜ ਜੌਂਡੀਅਰ ਜੀ। ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ, ਪੰਜਾਬ ਨੰਬਰ ਹੈ ਜੀ। ਟਾਇਰ ਚੈੱਕ ਕਰੋ ਜੀ। ਹੈਵੀ ਬੰਪਰ, ਚੁਰੰਜਾ ਪੰਜ ਜੌਂਡੀਅਰ, ਉੱਨੀ ਮਾਡਲ ਟਰੈਕਟਰ ਹੈ ਜੀ। ਅੱਠ ਲੱਖ ਪੱਚੀ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਛੱਤੀ ਤੀਹ ਨਿਊ ਹਾਲੈਂਡ ਜੀ ਪਲੱਸ ਜੀ।
ਤੇ ਫਿਰ ਕਹਿੰਦਾ ਬਈ ਉਹ ਫਿਰ ਕਹਿੰਦਾ ਬਈ ਰਹਿਣ ਦੇ ਯਾਰ।
ਪੰਜਾਬ ਨੰਬਰ ਹੈ ਜੀ। ਪਿਛਲੇ ਟਾਇਰ ਨਵੇਂ ਨੇ ਜੀ ਬਿਲਕੁਲ। ਪਿਛਲੇ ਟਾਇਰ ਸੋਲਾਂ ਦੇ ਨੇ ਜੀ, ਮੂਹਰਲੇ ਘਸੇ ਹੋਏ ਨੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਸਾਈਡ ਗੇਅਰ, ਪਾਵਰ ਸਟੀਅਰਿੰਗ, ਸੋਲਾਂ ਮਾਡਲ, ਪੰਜ ਲੱਖ ਪੈਂਹਠ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਤਰਵੰਜਾ ਦਸ ਜੌਂਡੀਅਰ ਜੀ। ਗੁੱਡਈਅਰ ਦੇ ਟਾਇਰ ਨੇ ਜੀ, ਪਿਛਲੇ ਟਾਇਰ ਨਵੇਂ ਨੇ, ਮੂਹਰਲੇ ਘਸੇ ਹੋਏ ਨੇ ਜੀ। ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ। ਮੂਹਰੇ ਹੈਵੀ ਵੇਟ ਲੱਗੇ ਹੋਏ ਨੇ ਜੀ। ਹੁੱਡ ਵਾਲੀ ਛਤਰੀ ਹੈ ਜੀ। ਉੱਨੀ ਮਾਡਲ ਟਰੈਕਟਰ ਹੈ, ਛੇ ਲੱਖ ਪਚਾਨਵੇਂ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ।
ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਐਫ ਥ੍ਰੀ ਸਟਾਰ ਜੀ। ਟਾਇਰ ਚਾਰੇ ਹੈਗੇ ਨੇ ਅੱਸੀ ਪੈਸੇ, ਕੱਟਵੀਂ ਹਿੱਸੇ ਚ ਹੈ ਜੀ। Centre gear, non power, Punjab number ਹੈ ਜੀ। ਗਿਆਰਾਂ ਮਾਡਲ ਟਰੈਕਟਰ ਹੈ ਜੀ, ਤਿੰਨ ਲੱਖ ਅੱਸੀ ਹਜ਼ਾਰ ਦਾ ਪ੍ਰਾਈਜ਼ ਹੈ ਜੀ। ਇਹ ਔਲਖ ਟਰੈਕਟਰ ਗੈਰੇਜ, ਔਲਖ ਟਰੈਕਟਰ ਜਾਲ ਨੇ ਬਲਜੀਤ ਸਿੰਘ, ਉਹਨਾਂ ਦਾ ਮੋਬਾਈਲ ਨੰਬਰ ਹੈ ਜੀ ਛਿਹੱਤਰ ਪੰਜ ਸੌ ਅਠਾਸੀ ਪੰਤਾਲੀ ਜ਼ੀਰੋ ਇੱਕੀ। ਸੁਪਿੰਦਰ ਸਿੰਘ, ਅਠਾਸੀ ਸੱਤ ਸੌ ਦਸ ਤਿੰਨ ਜ਼ੀਰੋ ਸੰਤਾਲੀ। ਇੱਕ ਵਾਰੀ ਹੋਰ ਬੋਲ ਦਿੰਦੇ ਹਾਂ, ਬਲਜੀਤ ਸਿੰਘ, ਮੋਬਾਈਲ ਨੰਬਰ ਹੈ ਛਿਹੱਤਰ ਪੰਜ ਸੌ ਅਠਾਸੀ ਪੰਤਾਲੀ ਜ਼ੀਰੋ ਇੱਕੀ। ਸੁਪਿੰਦਰ ਸਿੰਘ, ਅਠਾਸੀ ਸੱਤ ਸੌ ਦਸ ਤਿੰਨ ਜ਼ੀਰੋ ਸੰਤਾਲੀ। ਇਹ ਬੀਕਾ ਸੁੱਚਾ ਪੱਤੀ ਬੈਕ ਸਾਈਡ ਦੋ ਸੌ ਵੀਹ ਕੇ ਵੀ ਗ੍ਰਿਡ ਹੰਡਾਇਆ ਹੰਡਾਏ ਇਸ ਨੂੰ ਟਰੈਕਟਰ ਮਿਲਣਗੇ ਜੀ। ਨਾਲ ਖੜਾ ਜੀ ਨਿਊ ਹਾਲੈਂਡ ਪਚਵੰਜਾ ਸੌ ਜੀ। ਟਾਇਰ ਚਾਰੇ ਨਵੇਂ ਨੇ ਜੀ, ਸਾਈਡ ਗੇਅਰ ਆ ਜੀ, ਪਾਵਰ ਸਟੀਅਰਿੰਗ। ਦਸ ਮਾਡਲ ਟਰੈਕਟਰ ਹੈ ਜੀ, ਚਾਰ ਲੱਖ ਤੀਹ ਹਜ਼ਾਰ ਪ੍ਰਾਈਜ਼ ਹੈ ਜੀ। ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਨਾਲ ਖੜਾ ਜੀ ਪੰਜਾਹ ਛੱਤੀ ਜੌਂਡੀਅਰ, ਪੰਜਾਹ ਛੱਤੀ ਜੌਂਡੀਅਰ, ਤੇਰਾਂ ਦੇ ਟਾਇਰ ਨੇ ਜੀ ਇਹਦੇ, ਗੁੱਡੀਅਰ ਦੇ ਟਾਇਰ ਨੇ, ਚਾਰੇ ਟਾਇਰ ਹੈਗੇ ਨੇ ਪੰਜਾਹ ਪੈਸੇ। ਪੂਰਾ ਹੈਵੀ ਬੰਪਰ ਲੱਗਿਆ ਹੋਇਆ ਜੀ। ਪੰਜਾਹ ਛੱਤੀ ਜੌਂਡੀਅਰ ਜੀ, ਸਤਾਰਾਂ ਮਾਡਲ ਹੈ ਜੀ, ਚਾਰ ਲੱਖ ਪੈਂਤੀ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਸੋਨਾਲੀਕਾ ਡੀ I ਸੱਠ ਜੀ, ਸੋਲਾਂ ਦੇ ਟਾਇਰ ਨੇ, ਸਾਈਡ ਗੇਅਰ ਹੈ।
ਅਰੇ ਆਪਾਂ ਦੇਖ ਕੇ ਆਈਏ ਇਧਰ ਕਿਹੜਾ ਕਿਹੜਾ।
ਨਾਨ ਪਾਵਰ ਹੈ ਜੀ, ਅੱਠ ਮਾਡਲ ਟਰੈਕਟਰ ਹੈ ਜੀ ਇਹ, ਤਿੰਨ ਲੱਖ ਪੰਦਰਾਂ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। Side gear, non power, D I ਸੱਠ, ਅੱਠ ਮਾਡਲ, ਤਿੰਨ ਲੱਖ ਪੰਦਰਾਂ ਹਜ਼ਾਰ ਪ੍ਰਾਈਜ਼ ਹੈ ਜੀ। ਨਾਲ ਖੜਾ ਸੋਨਾਲੀਕਾ ਸੱਠ ਆਰ ਐਕਸ ਜੀ ਸਿਕੰਦਰਾ, ਪਿਛਲੇ ਟਾਇਰ ਸੋਲਾਂ ਦੇ ਨੇ ਜੀ, ਪੋਲੋ ਦੇ ਟਾਇਰ ਨੇ ਜੀ, ਮੂਹਰਲੇ ਟਾਇਰ ਗੁੱਡੀਅਰ ਦੇ ਨੇ। ਸੱਤ ਪੰਜਾਹ ਦੀ, ਸੱਤ ਪੰਜਾਹ ਸੋਲਾਂ ਦੀ ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ। ਵੀਹ ਮਾਡਲ ਟਰੈਕਟਰ ਹੈ ਜੀ, ਛੇ ਲੱਖ ਪੱਚੀ ਹਜ਼ਾਰ ਰੇਟ ਹੈ ਜੀ। ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ।
ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ।
ਨਾਲ ਖੜਾ ਜੌਂਡੀਅਰ ਤਰਵੰਜਾ ਦਸ ਜੀ, ਜੌਂਡੀਅਰ ਤਰਵੰਜਾ ਦਸ ਜੀ। ਪਿਛਲੇ ਟਾਇਰ ਸੋਲਾਂ ਦੇ ਪੋਲੋ ਦੇ ਨੇ ਜੀ, ਮੂਹਰਲੇ ਜੇਕੇ ਦੇ ਜੀ, ਮੂਹਰਲੇ ਟਾਇਰ ਨਵੇਂ ਨੇ ਜੀ। ਹੈਵੀ ਬੰਪਰ ਹੈ ਜੀ, ਪਾਵਰ ਸਟੀਅਰਿੰਗ ਜੀ, ਸਾਈਡ ਗੇਅਰ, ਤਰਵੰਜਾ ਦਸ ਜੌਂਡੀਅਰ, ਅੱਠ ਮਾਡਲ ਟਰੈਕਟਰ ਹੈ ਜੀ, ਚਾਰ ਲੱਖ ਪਝੱਤਰ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ।
ਨਾਲ ਖੜਾ ਅੱਠ ਸੌ ਪਚਵੰਜਾ ਐਫ ਈ ਸਵਰਾਜ ਜੀ, ਤਿੰਨ ਸਟਾਰ, ਕੱਟ ਮੇਸ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਨੌਨ ਪਾਵਰ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਅੱਠ ਮਾਡਲ ਟਰੈਕਟਰ ਹੈ ਜੀ। ਤਿੰਨ ਲੱਖ ਚਾਲੀ ਹਜ਼ਾਰ ਇਹਦਾ ਪ੍ਰਾਈਸ ਹੈ ਜੀ। ਪੰਜਾਬ ਨੰਬਰ ਟਰੈਕਟਰ ਪੀਬੀ ਦਸ ਜੀ, ਸਵਰਾਜ ਅੱਠ ਸੌ ਪਚਵੰਜਾ, ਭਾਗਾਂ ਵਾਲਾ ਟਰੈਕਟਰ। ਨਾਲ ਖੜਾ ਸੋਨਾਲੀਕਾ ਸੱਤ ਸੌ ਪੰਜਾਹ ਜੀ। ਟਾਇਰ ਚਾਰੇ ਨਵੇਂ ਨੇ ਜੀ ਬਿਲਕੁਲ। ਸਾਈਡ ਗੇਅਰ ਹੈ ਜੀ। ਨੌਨ ਪਾਵਰ, ਨੌ ਮਾਡਲ ਟਰੈਕਟਰ ਹੈ ਜੀ ਇਹ। ਤਿੰਨ ਲੱਖ ਪੰਦਰਾਂ ਹਜ਼ਾਰ ਇਹਦਾ ਪ੍ਰਾਈਸ ਹੈ ਜੀ। ਦੇਖੋ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ ਤਿੰਨ ਸਟਾਰ ਜੀ। ਮੂਹਰਲੇ ਟਾਇਰ ਘਸੇ ਹੋਏ ਨੇ ਜੀ, ਪਿਛਲੇ ਨਵੇਂ ਨੇ ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਦੋ ਮਾਡਲ ਟਰੈਕਟਰ ਹੈ ਜੀ ਇਹ। ਦੋ ਲੱਖ ਪੈਂਹਠ ਹਜ਼ਾਰ ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ ਮਹਿੰਦਰਾ ਚਾਰ ਸੌ ਪਚੱਤਰ ਡੀਆਈ ਜੀ। ਮਹਿੰਦਰਾ ਚਾਰ ਸੌ ਪਚੱਤਰ ਡੀਆਈ ਜੀ, ਕੱਟ ਮੇਸੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਦਸ ਮਾਡਲ ਹੈ ਜੀ। ਦੋ ਲੱਖ ਪੰਦਰਾਂ ਹਜ਼ਾਰ ਇਹਦਾ ਪ੍ਰਾਈਸ ਹੈ ਬਈ। ਟਾਇਰ ਹੈਗੇ ਨੇ ਜੀ ਉਨਕੇ ਪੰਜਾਹ ਪੈਸੇ ਚਾਰੇ। ਮਹਿੰਦਰਾ ਚਾਰ ਸੌ ਪਚੱਤਰ ਡੀਆਈ ਜੀ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਜੀ। ਦੇਖੋ, ਕੱਟ ਮੇਸੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਕਿਰਲੋਸਕਰ ਦਾ ਇੰਜਨ ਹੈ ਜੀ। ਦੋ ਹਜ਼ਾਰ ਮਾਡਲ ਹੈ ਜੀ। ਦੋ ਲੱਖ ਪਚਵੰਜਾ ਹਜ਼ਾਰ ਇਹਦਾ ਪ੍ਰਾਈਸ ਹੈ ਜੀ। ਸਵਰਾਜ ਅੱਠ ਸੌ ਪਚਵੰਜਾ ਜੀ, ਕੱਟ ਮੇਸੇ ਜੀ। ਟਾਇਰ ਚਾਰੇ ਨਵੇਂ ਨੇ ਜੀ ਬਿਲਕੁਲ। ਕਿਰਲੋਸਕਰ ਦਾ ਇੰਜਨ ਹੈ ਜੀ। ਨਾਲ ਖੜਾ ਜੀ ਫਾਰਮ ਟਰੈਕ ਸੱਠ ਜੀ। ਪਿਛਲੇ ਟਾਇਰ ਨਵੇਂ ਨੇ ਜੀ, ਮੂਹਰਲੇ ਘਸੇ ਹੋਏ ਨੇ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਫਾਰਮ ਟਰੈਕ ਸੱਠ ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ। ਸੈਂਟਰ ਗੇਅਰ ਹੈ ਜੀ। ਦੋ ਹਜ਼ਾਰ ਨੌਂ ਮਾਡਲ ਟਰੈਕਟਰ ਹੈ ਜੀ ਇਹ। ਦੋ ਲੱਖ ਪਚਾਨਵੇਂ ਹਜ਼ਾਰ ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਜੀ, ਕੱਟ ਮੇਸੇ, ਚਾਰ ਸੌ, ਸੈਂਟਰ ਗੇਅਰ, ਨੌਨ ਪਾਵਰ। ਟਾਇਰ ਚਾਰੇ ਨਵੇਂ ਨੇ ਜੀ ਬਿਲਕੁਲ। ਕਿਰਲੋਸਕਰ ਦਾ ਇੰਜਨ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਅਠਾਨਵੇਂ ਮਾਡਲ ਹੈ। ਇੱਕ ਲੱਖ ਪਚਾਨਵੇਂ ਹਜ਼ਾਰ ਇਹਦਾ ਪ੍ਰਾਈਸ ਹੈ ਜੀ। ਟਾਇਰ ਚਾਰੇ ਗੁੱਡੀਅਰ ਦੇ ਨੇ ਜੀ।
ਨਾਲ ਖੜਾ ਸੱਤ ਸੌ ਪੈਂਤੀ ਐਫ ਜੀ, ਟਾਇਰ ਮੂਹਰਲੇ ਘਸੇ ਹੋਏ ਨੇ ਜੀ, ਪਿਛਲੇ ਹੈਗੇ ਨੇ ਪੰਜਾਹ ਪੈਸੇ। ਪੰਜਾਬ ਨੰਬਰ ਹੈ ਜੀ, ਨਾਨ ਪਾਵਰ ਸੈਂਟਰ ਗੇਅਰ। ਇਹ ਹੈ ਜੀ ਛਿਆਨਵੇਂ ਮਾਡਲ ਹੈ ਜੀ, ਇੱਕ ਲੱਖ ਬਵੰਜਾ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ।
ਜੌਂਡੀਅਰ ਤਰਵੰਜਾ ਦਸ ਜੀ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਹੈ, ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਟਾਇਰ ਪਿਛਲੇ ਬਿਲਕੁਲ ਨਵੇਂ ਨੇ, ਗੁੱਡੀਅਰ ਦੇ ਟਾਇਰ ਨੇ ਜੀ। ਤਰਵੰਜਾ ਦਸ ਜੀ, ਛੇ ਪੰਜਾਹ ਵੀਹ ਮੂਹਰਲੇ ਟਾਇਰ ਨੇ ਜੀ। ਬਾਈ ਮਾਡਲ ਟਰੈਕਟਰ ਹੈ ਜੀ ਇਹ, ਰਿਵਰਸ ਪੀਟੀਓ, ਬਾਈ ਮਾਡਲ, ਅੱਠ ਲੱਖ ਬਾਈ ਹਜ਼ਾਰ ਇਹਦਾ ਰੇਟ ਹੈ ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਨਾਲ ਖੜਾ ਜੀ ਸੋਨਾਲੀਕਾ ਡੀ I ਸੱਤ ਸੌ ਪੰਜਾਹ ਆਰ ਐਕਸ ਜੀ, ਸਿਕੰਦਰਾ ਐਚ ਡੀ ਐਮ ਜੀ, ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ ਇਹਦੇ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਤੇਈ ਮਾਡਲ ਟਰੈਕਟਰ ਹੈ ਜੀ ਇਹ। ਇਹਦੀ ਕੀਮਤ ਹੈ ਜੀ ਛੇ ਲੱਖ ਪਚਾਸੀ ਹਜ਼ਾਰ। ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ, ਟਾਇਰ ਬਿਲਕੁਲ ਨਵੇਂ ਨੇ ਜੀ। ਨਾਲ ਖੜਾ ਜੀ ਨਿਊ ਹਾਲੈਂਡ ਛੱਤੀ ਤੀਹ ਜੀ, ਨਿਊ ਹਾਲੈਂਡ ਛੱਤੀ ਤੀਹ ਜੀ, ਫੋਰਡ ਵਾਲਾ ਜੀ ਟਰੈਕਟਰ। ਪਿਛਲੇ ਟਾਇਰ ਹੈਗੇ ਨੇ ਅੱਸੀ ਪੈਸੇ, ਮੂਹਰਲੇ ਟਾਇਰ ਹੈਗੇ ਨੇ ਤੀਹ ਪੈਸੇ ਜੀ। ਨਾਨ ਪਾਵਰ, ਡਬਲ ਡਿਸਟ੍ਰੀਬਿਊਟਰ ਹੈ ਜੀ। ਛੱਤੀ ਤੀਹ, ਬਾਨਵੇਂ ਮਾਡਲ ਟਰੈਕਟਰ ਹੈ ਜੀ ਇਹ। ਇਹਦੀ ਕੀਮਤ ਹੈ ਜੀ ਦੋ ਲੱਖ ਪਝੱਤਰ ਹਜ਼ਾਰ, ਨਾਨ ਪਾਵਰ ਜੀ। ਨਾਲ ਖੜਾ ਜੀ ਸੋਨਾਲੀਕਾ ਡੀ I ਸੱਠ ਜੀ, side gear, power steering, tyre ਚਾਰੇ ਬਿਲਕੁਲ ਨਵੇਂ ਨੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਡਬਲ ਡਿਸਟ੍ਰੀਬਿਊਟਰ ਹੈ, ਟਰਬੋ ਪਲੱਸ ਹੈ ਜੀ। ਤੇਈ ਮਾਡਲ ਟਰੈਕਟਰ ਹੈ ਜੀ ਇਹ, ਪੰਜਾਬ ਨੰਬਰ, ਤੇਈ ਮਾਡਲ, ਸੱਤ ਲੱਖ ਚਾਲੀ ਹਜ਼ਾਰ ਇਹਦਾ ਰੇਟ ਹੈ ਜੀ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਜੀ, ਬਲੂ ਕਲਰ ਜੀ। ਪਿਛਲੇ ਟਾਇਰ ਬਿਲਕੁਲ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਸੈਂਟਰ ਗੇਅਰ, ਕੱਟ ਮੇਸ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਨਾਨ ਪਾਵਰ ਹੈ ਜੀ ਇਹ। ਦੋ ਹਜ਼ਾਰ ਮਾਡਲ ਹੈ ਜੀ, ਦੋ ਲੱਖ ਪੈਂਹਠ ਹਜ਼ਾਰ ਇਹਦਾ ਰੇਟ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਪੰਜਾਬ ਨੰਬਰ ਹੈ ਜੀ ਪੀ ਬੀ ਤੀਹ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਨਾਲ ਖੜਾ ਜੀ ਸੋਨਾਲੀਕਾ ਡੀ I ਸੱਠ ਜੀ, ਸਾਈਡ ਗੇਅਰ ਜੀ, ਪਾਵਰ ਸਟੀਅਰਿੰਗ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਟਰੈ ਡਬਲ ਡਿਸਟ੍ਰੀਬਿਊਟਰ। ਟਰੈਕਟਰ ਕੰਡੀਸ਼ਨ ਚੈੱਕ ਕਰ ਲਓ ਜੀ। ਛੇ ਮਾਡਲ ਟਰੈਕਟਰ ਹੈ ਜੀ ਇਹ, ਤਿੰਨ ਲੱਖ ਸੱਠ ਹਜ਼ਾਰ ਇਹਦਾ ਰੇਟ ਹੈ ਜੀ। ਨਾਲ ਖੜਾ ਚੁਰੰਜਾ ਪੰਜ ਜੀ, ਜੌਂਡੀਅਰ ਫੋਰ ਬਾਈ ਫੋਰ ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, ਐਂਪ ਲੱਗਿਆ ਹੋਇਆ, ਸਾਈਡ ਗੇਅਰ ਜੀ, ਵਧੀਆ ਹੈਵੀ weight ਲੱਗਿਆ, ਪਾਵਰ ਸਟੀਅਰਿੰਗ ਜੀ। ਜੌਂਡੀਅਰ ਚੁਰੰਜਾ ਪੰਜ ਫੋਰ ਬਾਈ ਫੋਰ ਜੀ। ਮੂਹਰਲੇ ਟਾਇਰ ਹੈਗੇ ਨੇ ਚਾਲੀ ਪੈਸੇ, ਪਿਛਲੇ ਹੈਗੇ ਬਿਲਕੁਲ ਨਵੇਂ ਟਾਇਰ ਨੇ ਜੀ।
ਵੀਹ ਮਾਡਲ ਹੈ ਜੀ, ਇੱਕੀ ਦੀ ਕਾਪੀ ਹੈ ਜੀ। ਗਿਆਰਾਂ ਲੱਖ ਅਠਾਰਾਂ ਹਜ਼ਾਰ ਇਹਦਾ ਰੇਟ ਹੈ ਜੀ। ਹੁੱਡ ਵਾਲੀ ਛਾਤੀ ਲੱਗਿਆ, ਨਾਲ ਸਮੇਤ ਐਂਪ ਹੈ ਜੀ ਇਹਦੇ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਐਮ ਆਰ ਐਫ ਦੇ ਟਾਇਰ ਨੇ ਜੀ ਇਹਦੇ, ਡਬਲ ਡਿਸਟ੍ਰੀਬਿਊਟਰ ਜੀ। ਨਾਲ ਖੜਾ ਜੀ ਉਨਾਹਠ ਗਿਆਰਾਂ, ਪਿੰਡਰਾਂ ਦੀ ਫੋਟੋ ਲੱਗਿਆ ਉਨਾਹਠ ਗਿਆਰਾਂ ਜੀ। ਟਾਇਰ ਪਿਛਲੇ ਹੈਗੇ ਨੇ ਤੀਹ ਪੈਸੇ, ਮੂਹਰਲੇ ਟਾਇਰ ਨਵੇਂ ਨੇ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਜੀ। ਚੁਰਾਨਵੇਂ ਮਾਡਲ ਟਰੈਕਟਰ ਹੈ ਜੀ ਇਹ। ਦੋ ਲੱਖ ਪਚਵੰਜਾ ਹਜ਼ਾਰ ਇਹਦਾ ਰੇਟ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ।